ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਪਹਿਲੇ ਸਾਡੇ ਇੱਕ ਨੂੰ ਬਹੁਤ ਤੁਸੀਂ ਪਿਆਰ ਦਿੱਤਾ, ਹੁਣ ਭਾਗ 2 ਲੈ ਕੇ ਤਿਆਰ ਹਾਂ, ਦੋ ਠੱਗ, ਦੋ ਠੱਗਾਂ ਦਾ ਜਿਹੜਾ ਭਾਗ, ਦੂਜਾ ਭਾਗ। ਉੱਥੋਂ ਫਿਰ ਉਹਨਾਂ ਨੇ ਕਾਲੀ ਜਦੋਂ ਥਾਲੀ ਵੇਖੀ ਤੇ ਖਾ ਕੇ ਰੋਟੀ, ਉਹ ਆਂਹਦਾ ਯਾਰ ਥਾਲੀ ਤਾਂ ਉਹੀ ਹੈ। ਉਹ ਆਂਹਦਾ ਯਾਰ ਹਾਂ ਤੂੰ ਬੜੀ ਕੱਢੀ ਸਾਰੀ, ਉਹ ਤੁਹਾਨੂੰ ਦੱਸ ਹੀ ਚੁੱਕੇ ਆ। ਉੱਥੋਂ ਫਿਰ ਦੋਨੇ ਇਕੱਠੇ ਹੋ ਕੇ ਰੋਟੀ ਰਾਟੀ ਖਾ ਕੇ ਉਹ ਚੱਲ ਪਏ ਹੋਰ ਪਿੰਡਾਂ ਨੂੰ, ਕਿਸੇ ਕਸਬੇ ਨੂੰ, ਸ਼ਹਿਰ ਨੂੰ ਚੱਲ ਪਏ, ਇੱਧਰ ਮਲੋਟ ਨੂੰ ਨਿਕਲ ਗਏ। ਉੱਥੇ ਜਾ ਕੇ ਜਦੋਂ ਦੇਖਿਆ, ਉਹਨਾਂ ਨੇ ਪੁੱਛਿਆ, ਪਾਸੇ ਆਸੇ ਤੋਂ ਪਤਾ ਕਰਿਆ ਵੀ ਇੱਥੇ ਕੌਣ ਤਕੜਾ ਘਰ ਹੈ, ਕਿਵੇਂ ਹੈ, ਕਿਹਦਾ। ਉਹ ਆਂਹਦੇ ਜੀ ਇੱਕ ਬਹੁਤ ਤਕੜਾ ਸੇਠ ਸੀ, ਉਹ ਸੇਠ ਮਰ ਗਿਆ।
ਅੱਛਾ ਜੀ।
ਉਹਦਾ ਨਾਂ ਕੀ ਸੀ ਸੇਠ ਦਾ? ਕਿ ਫਲਾਨਾ। ਉਹਦੇ ਪੁੱਤ ਕਿੰਨੇ ਆ? ਇੰਨੇ। ਹੋਰ ਪਰਿਵਾਰ ਬਾਰੇ ਮੋਟਾ ਮੋਟਾ ਜਿਹਾ ਪਤਾ ਕਰਕੇ ਉਹਨਾਂ ਨੇ ਤੇ ਜਾ ਵੜੇ ਉਹਦੇ ਘਰੇ।
ਸੇਠ ਦੇ ਘਰੇ?
ਸੇਠ ਦੇ ਘਰੇ ਜਾ ਵੜੇ।
ਜੀ।
ਸੇਠ ਦੇ ਹੁਣ ਬੈਠੇ ਸੀ, ਸਾਰਾ ਪਰਿਵਾਰ ਬੈਠਾ ਸੀ, ਘਰ ਵਾਲੇ, ਜਵਾਕ ਜੱਲੇ, ਤੇ ਜਾ ਕੇ ਉੱਚੀ ਉੱਚੀ ਲੱਗ ਗਏ ਰੋਣ ਦੋਨੇ, ਪੱਟਾਂ ਤੇ ਹੱਥ ਮਾਰਨ ਤੇ ਆਪਦਾ ਸਿਰ ਪਿੱਟਣ। ਓਏ ਭਰਾਵਾ, ਤੂੰ ਤਾਂ ਮਾਰ ਗਿਆ ਸਾਨੂੰ, ਓਏ ਤੂੰ ਤਾਂ ਮਰ ਕਾਹਦਾ ਗਿਆ, ਤੂੰ ਸਾਨੂੰ ਹੀ ਮਾਰ ਗਿਆ, ਤੂੰ ਤਾਂ ਯਾਰ ਜਮਾਂ ਹੀ ਸਾਨੂੰ, ਅਸੀਂ ਕਿੱਧਰ ਜਾਵਾਂਗੇ?
ਅੱਛਾ ਜੀ।
ਘਰ ਵਾਲੇ ਇਕੱਠੇ ਹੋ ਗਏ। ਘਰ ਵਾਲੇ ਕਹਿੰਦੇ ਵੀ ਤੁਸੀਂ ਕਿਉਂ ਰੋਂਦੇ ਹੋ, ਕੌਣ ਹੋ ਤੁਸੀਂ? ਉਹ ਆਂਹਦੇ ਸਾਡਾ ਯਾਰ ਸੀ ਇਹ, ਅਸੀਂ ਇਹਦੇ ਯਾਰ ਹੈ।
ਅੱਛਾ ਜੀ।
ਤੇ ਸਾਡਾ ਤਾਂ ਇਹਦੇ ਨਾਲ ਬਹੁਤ ਲਿੰਕ ਸੀ, ਇਹ ਤਾਂ ਸਾਥੋਂ ਤਾਂ ਹਜ਼ਾਰਾਂ ਰੁਪਈਆ ਲੈ ਆਉਂਦਾ ਸੀ, ਲੱਖਾਂ ਹਜ਼ਾਰਾਂ। ਤੇ ਲੱਖਾਂ ਹਜ਼ਾਰਾਂ ਅਸੀਂ ਇਹ ਤੋਂ ਲੈ ਜਾਂਦੇ ਸੀ।
ਅੱਛਾ ਜੀ।
ਹੁਣ ਇਹਨੂੰ ਲੋੜ ਸੀ ਕਿਤੇ ਤੇ ਸਾਥੋਂ ਲੈ ਆਇਆ ਸੀ ਪੈਸੇ, ਅਸੀਂ ਤਾਂ ਸਾਰਾ ਕੁਛ ਆਪਦਾ ਕਰ ਕਰਾ ਕੇ, ਫੜ ਫੜਾ ਕੇ ਤੇ ਇਹਨੂੰ ਦੇ ਤੇ ਸੀ। ਨਾ ਅਸੀਂ ਲਿਖਦੇ ਨਹੀਂ ਸੀ, ਪੜ੍ਹਦੇ ਨਹੀਂ ਸੀ, ਸਾਡਾ ਵਿਸ਼ਵਾਸ ਹੀ ਇੰਨਾ ਸੀ, ਭਰਾਵਾਂ ਤੋਂ ਵੱਧ ਸੀ ਅਸੀਂ।
ਅੱਛਾ ਜੀ।
ਤੇ ਹੁਣ ਇਹ ਮਰ ਗਿਆ ਤੇ ਹੁਣ ਅਸੀਂ ਕਿੱਧਰ ਜਾਵਾਂਗੇ? ਤਾਂ ਪੱਟੇ ਗਏ ਜਮਾਂ। ਉਹਦੇ ਮੁੰਡੇ ਸੀ ਜਿਹੜੇ, ਉਹ ਆਂਹਦੇ ਯਾਰ ਜੇ ਤੁਸੀਂ ਕਹਿੰਦੇ ਹੋ ਨਾ ਕੋਈ ਸਬੂਤ ਹੋਵੇ, ਕੋਈ ਲਿਖਤ ਪੜ੍ਹਤ ਤਾਂ ਹੈ ਤੁਹਾਡੇ ਕੋਲੇ? ਕਿ ਜਦ ਲਿਖਦੇ ਨਹੀਂ ਸੀ ਅਸੀਂ, ਸਾਡਾ ਤਾਂ ਵਿਸ਼ਵਾਸ ਹੀ ਇੰਨਾ ਸੀ, ਅਸੀਂ ਹੁਣ ਉਹਨੂੰ ਭਰਾ ਨੂੰ ਆਪਦੇ ਨੂੰ ਆਖਣਾ ਸੀ ਵੀ ਲਿਖ ਕੇ ਦੇ ਸਾਨੂੰ।
ਅੱਛਾ ਜੀ।
ਉਹ ਕਹਿੰਦੇ ਫਿਰ ਸਬੂਤ ਤੋਂ ਬਿਨਾਂ ਕੀ ਪਤਾ ਲੱਗੂ?
ਠੀਕ ਹੈ ਜੀ।
ਉਹ ਟਸਲ ਚੱਲੀ ਗਈ ਕੁਛ ਅੱਧਾ ਘੰਟਾ, ਘੰਟਾ ਉੱਥੇ। ਉਹ ਆਖਣ ਯਾਰ ਚਲੋ ਅਸੀਂ ਤਾਂ ਪੱਟੇ ਗਏ।
ਹਾਂ, ਹਾਂ।
ਉਹਨਾਂ ਚੋਂ ਇੱਕ ਮੁੰਡਾ ਕਹਿੰਦਾ ਉਹਨਾਂ ਦਾ, ਉਹ ਕਹਿੰਦਾ ਯਾਰ ਐਂ ਨਾ ਮਾੜਾ ਮੋਟਾ ਵੀ ਸਬੂਤ ਹੋਵੇ ਤਾਂ ਅਸੀਂ ਤੁਹਾਡੇ ਨਾ ਪੈਸੇ ਦੇ ਦਈਏ।
ਅੱਛਾ ਜੀ।
ਉਹ ਕਹਿੰਦਾ ਯਾਰ ਉਹਦਾ ਸਿਵਾ, ਦੂਜਾ ਬੋਲਦਾ ਠੱਗ।
ਹਾਂ, ਹਾਂ।
ਉਹ ਕਹਿੰਦਾ ਉਹਦਾ ਸਿਵਾ ਬੋਲੂ ਉਹਦਾ।
ਅੱਛਾ ਜੀ।
ਉਹ ਸਿਵਾ ਬੋਲ ਬੋਲ ਦੱਸੂਗਾ।
ਅੱਛਾ ਜੀ।
ਵੀ ਮੇਰੇ ਭਰਾ ਹੈਗੇ ਕਿ ਨਹੀਂ ਇਹ, ਸਾਡੀ ਕਿੰਨੀ ਯਾਰੀ ਹੈ।
ਠੀਕ ਹੈ।
ਕਿਵੇਂ ਹੈ। ਉਹ ਕਹਿੰਦੇ ਜੀ ਫੇਰ ਗੱਲ ਬਣ ਗਈ, ਜੇ ਸਿਵਾ ਬੋਲੂ ਤਾਂ ਫੇਰ ਤਾਂ ਸਾਨੂੰ ਵੀ, ਫੇਰ ਤਾਂ ਗੱਲ ਹੀ ਕੁਛ ਨਹੀਂ।
ਹਾਂ, ਹਾਂ।
ਅਸੀਂ ਜਿੰਨੇ ਤੁਹਾਨੂੰ ਉਦੋਂ ਦੋ ਗੁਣੇ ਵੱਧ ਦੇਵਾਂਗੇ।
ਠੀਕ ਹੈ ਜੀ।
ਉੱਥੇ ਜੀ ਟਾਈਮ ਵੱਜ ਗਿਆ। ਬੰਨ੍ਹ ਲਿਆ ਵੀ ਚੰਗਾ ਅਸੀਂ ਫਲਾਨੇ ਦਿਨ ਉਹਦਾ ਸਿਵਾ ਬੁਲਾਵਾਂਗੇ।
ਅੱਛਾ ਜੀ।
ਟਾਈਮ ਬੰਨ੍ਹ ਕੇ ਆ ਗਏ ਉਹ। ਠੱਗਾਂ ਨੇ ਕੀ ਕੀਤਾ, ਪਾਸੇ ਤੋਂ ਬਣਾਈ ਸਕੀਮ ਵੀ ਕਿਵੇਂ ਕਰੀਏ। ਅੱਗੇ ਸਿਵੇ ਹੁੰਦੇ ਸੀਗੇ, ਬਾਹਲੇ ਦਰਖਤ ਦੱਪੇ ਐਰੇ ਵਗੈਰੇ, ਹੁਣ ਵਾਂਗੂ ਸਫਾਈਆਂ ਨਹੀਂ ਹੁੰਦੀਆਂ ਸੀ।
ਅੱਛਾ ਜੀ।
ਸਿਵਿਆਂ ਤੇ ਦਰਖਤ ਦੱਪੇ ਐਰਾ ਵਗੈਰਾ, ਉਹਨਾਂ ਨੇ ਪਾਸੇ ਤੋਂ ਸੁਰੰਗ ਪੱਟੀ ਤੇ ਜਿੱਥੇ ਸ਼ਿਕਾਰ ਕੀਤਾ ਸੀ ਉਹਦਾ, ਉੱਥੋਂ ਤੱਕ ਲੈ ਗਏ।
ਅੱਛਾ ਜੀ।
ਲਿਜਾ ਕੇ ਉਹਨੂੰ, ਇੱਕ ਠੱਗ ਬਾਹਰ ਰਹਿ ਗਿਆ ਜੀ। ਇੱਕ ਉਹਦੇ ਵਿੱਚ ਵੜ ਗਿਆ।
ਠੀਕ ਹੈ ਜੀ।
ਤੇ ਸਿਵੇ ਦੇ ਥੱਲੇ ਜਾ ਵੜਿਆ ਉਹ।
ਅੱਛਾ।
ਇਕੱਠ ਹੋ ਗਿਆ ਪਿੰਡਾਂ ਦਾ, ਹੋਰਾਂ ਪਿੰਡਾਂ ਦਾ ਇਕੱਠ ਹੋ ਗਿਆ। ਆ ਗਈਆਂ ਵੀ ਫਲਾਨੇ ਸੇਠ ਦਾ ਅੱਜ ਸਿਵਾ ਬੁਲਾਉਣਾ ਹੈ।
ਅੱਛਾ ਜੀ।
ਉਹਦੇ ਯਾਰਾਂ ਦੋਸਤਾਂ ਨੇ। ਅੱਛਾ। ਸਿਵਾ ਬੋਲਦਾ ਦੇਖਾਂਗੇ।
ਅੱਛਾ ਜੀ।
ਜਦੋਂ ਉਹਨਾਂ ਨੇ ਵੇਖਿਆ, ਇਕੱਠ ਹੋ ਗਿਆ, ਲੋਕ ਇਕੱਠੇ ਹੋ ਗਏ, ਵੱਜ ਗਏ ਟਾਈਮ।
ਹਾਂਜੀ, ਹਾਂਜੀ।
ਆਖੇ ਵੀ ਬੁਲਾਈਏ? ਕਿ ਉਹ ਆਂਹਦੇ ਬੁਲਾਓ।
ਜੀ।
ਉਹ ਬੋਲਦਾ ਹੁਣ ਇੱਕ ਠੱਗ, ਉਹ ਆਂਹਦੇ, "ਓ ਸੇਠਾ ਫਲਾਨਾ ਭਰਾਵਾ, ਇਹਨਾਂ ਨੂੰ ਦੱਸ ਆਪਦੇ ਪਰਿਵਾਰ ਨੂੰ ਵੀ ਆਪਣਾ ਕੀ ਲਿੰਕ ਸੀ, ਕੀ ਆਪਣਾ ਲਿੰਕ ਸੀ, ਕਿੰਨਾ ਆਪਣਾ ਮੋਹ ਸੀ, ਕਿੰਨਾ ਪਿਆਰ ਸੀ, ਕਿਵੇਂ ਤੂੰ ਸਾਥੋਂ ਲੈ ਜਾਂਦਾ ਸੀ ਲੱਖਾਂ ਰੁਪਈਆ, ਅਸੀਂ ਤੈਥੋਂ ਲੈ ਜਾਂਦੇ ਸੀ।
ਹਾਂ। ਹਾਂਜੀ।
ਉਹ ਹੁਣ ਜਿਹੜਾ ਤੂੰ ਲਾਸਟ ਟਾਈਮ ਆਪਾਂ ਤੋਂ ਸਾਥੋਂ ਲਿਆਇਆ ਸੀ, ਅਸੀਂ ਸਾਰਾ ਕੁਛ ਵੇਚ ਵੱਟ ਕੇ ਤੈਨੂੰ ਦੇਤਾ ਸੀ। ਉਹਦੇ ਬਾਰੇ ਦੱਸ, ਇਹ ਸਬੂਤ ਭਾਲਦੇ ਆ। ਅਖੇ ਲਿਖਤ ਦਿਖਾਓ ਜੀ। ਹੁਣ ਆਪਣੇ 'ਚ ਲਿਖਤਾਂ ਹੁੰਦੀਆਂ ਸੀ, ਇਹਨਾਂ ਨੂੰ ਦੱਸ ਪਰਿਵਾਰ ਨੂੰ। ਜਦੋਂ ਉਹਨੇ ਐਂ ਕਿਹਾ, ਉਹ ਫਿਰ ਬੋਲਿਆ ਦੂਜਾ ਠੱਗ ਥੱਲਿਓਂ ਆਪਦੇ ਮੁੰਡਿਆਂ ਨੂੰ, ਉਹ ਆਂਹਦਾ, "ਭਾਈ, ਇਹ ਸਹੀ ਕਹਿੰਦੇ ਐ, ਮੇਰੇ ਯਾਰ ਦੋਸਤ ਐ ਇਹ, ਮੇਰਾ ਇਹਨਾਂ ਨਾਲ ਹੀ ਚੱਲਦਾ ਸੀ ਪਰਿਵਾਰ ਆਹ ਸਾਰਾ ਬਿਜ਼ਨਸ।
ਅੱਛਾ ਜੀ।
ਜਿੰਨਾ ਮੈਨੂੰ ਲੋੜ ਪੈਂਦਾ ਸੀ, ਮੈਂ ਇਹਨਾਂ ਤੋਂ ਚੱਕ ਲਿਆਉਂਦਾ ਹੁੰਦਾ ਸੀ ਪੈਸਾ।
ਅੱਛਾ।
ਤੇ ਅਸਲ ਤਾਂ ਇਹਨਾਂ ਨੂੰ ਦਿਓ ਸਨੇ ਵਿਆਜ। ਨਹੀਂ ਪੂਰ ਸਾਵੇਂ ਦਾ ਇਹਦੇ ਲਾਜ਼ਮੀ ਮੋੜਿਓ। ਨਹੀਂ ਮੈਨੂੰ ਢੋਈ ਨਹੀਂ ਮਿਲਣੀ ਗਾਂਹ ਅਗਲੇ ਜਨਮ 'ਚ। ਮੇਰੀ ਮਤਲਬ ਇੱਥੇ ਹੀ ਜਿਹੜੀ ਆਤਮਾ ਹੈ ਨਾ, ਭਟਕਦੀ ਰਹੂਗੀ।"
ਅੱਛਾ ਜੀ।
ਸਾਰੇ ਜੀ ਜਦੋਂ ਥੱਲਿਓਂ ਬੋਲ ਆਇਆ, ਬੋਲਿਆ ਐਂ, ਬੋਲ ਤਾਂ ਹੁਣ ਉਹੇ ਜਿਹਾ ਹੀ ਨਿਕਲਣਾ ਸੀ। ਐਂ ਲੱਗੀ ਵੀ ਜਿਵੇਂ ਕੋਈ ਅਸਮਾਨ ਚੋਂ ਆਵਾਜ਼ ਆਉਂਦੀ ਹੁੰਦੀ ਆ, ਕੋਈ ਕਿਵੇਂ ਆਉਂਦੀ ਹੁੰਦੀ ਹੈ ਦੂਰੋਂ। ਉਹੇ ਜਿਹੀ ਆਵਾਜ਼ ਸੁਣ ਕੇ ਤੇ ਘਰ ਦੇ ਵੀ ਭਾਈ ਆ ਗਏ ਵੀ ਸਾਡੇ ਪਿਓ ਦਾ ਸਿਵਾ ਬੋਲ ਪਿਆ। ਖੁਸ਼ ਹੋ ਗਏ। ਖੁਸ਼ ਹੋ ਕੇ ਤੇ ਉਹ ਜੀ ਕਹਿੰਦੇ ਵੀ ਠੀਕ ਆ, ਆ ਜਾ। ਉਹ ਘਰੇ ਲੈ ਗਏ। ਘਰੇ ਲਿਜਾ ਕੇ ਉਹਨਾਂ ਨੇ ਉਹਨੂੰ ਸਿਉਣਾ, ਮੋਹਰਾਂ, ਅੱਗੇ ਚਾਂਦੀ ਦੇ ਨੋਟ ਹੁੰਦੇ, ਚਾਂਦੀ ਦੇ ਨੋਟ, ਗਿੰਨੀਆਂ ਸਿਉਣੇ ਦੀਆਂ, ਮੋਹਰਾਂ ਪਾ ਪਾ ਦੇ ਤੀਆਂ।
ਅੱਛਾ ਜੀ।
ਦੇ ਕੇ ਬੰਨ੍ਹ ਕੇ ਉਹਨੇ ਪਾਈਆਂ ਝੋਲੇ 'ਚ ਬੰਨ੍ਹੀਆਂ ਤੇ ਸਿੱਟ ਲਈਆਂ ਮੋਢੇ ਤੇ। ਮੋਢੇ ਤੇ ਸਿੱਟ ਕੇ ਤੇ ਉਹ ਆਪਦੇ ਚੱਲ ਪਿਆ ਘਰ ਨੂੰ। ਉਹਨੇ ਉਹਨੂੰ ਕਾਹਨੂੰ ਕੱਢਣਾ ਸੀ ਦੂਜੇ ਨੂੰ?
ਅੱਛਾ।
ਜਿਹੜਾ ਉੱਥੇ ਸੀਗਾ ਥੱਲੇ ਸੁਰੰਗ 'ਚ ਦੱਬਿਆ ਵੜਿਆ, ਉਹ ਤਾਂ ਉੱਥੇ ਹੀ ਰਹਿ ਗਿਆ।
ਅੱਛਾ।
ਹਾਂ। ਉਹ ਜੱਟਾਂ ਦਾ ਸੁਭਾਅ ਇਹੋ ਜਿਹਾ ਹੀ ਹੁੰਦਾ, ਉਹ ਜੱਟ ਸੀ। ਹਾਂ। ਤੇ ਉਹ ਜੀ ਜਾ ਕੇ ਤੇ ਘਰੇ ਵੱਜਿਆ ਆਪਦੇ ਘਰ ਵਾਲੀ ਕੋਲੇ।
ਹਾਂ।
ਘਰ ਵਾਲੀ ਕੋਲੇ ਜਾ ਕੇ ਉਹਨੂੰ ਆਂਹਦਾ, ਲੈ ਆ ਪਿਆ ਸਿਉਣਾ ਤੇ ਆ ਲੈ, ਮੈਂ ਕੁਛ ਉਹਨੇ ਪੈਸੇ ਕੱਢ ਕੇ ਉਹਨੂੰ ਦੇ ਤੇ ਵੀ ਆ ਚੱਕ ਪੈਸੇ। ਤੇ ਮੈਂ ਵੜਦਾ ਫਲਾਨੇ ਖੂਹ 'ਚ।
ਅੱਛਾ ਜੀ।
ਆਪਣੇ ਬੋੜਾ ਖੂਹ ਆ ਜਿਹੜਾ, ਮੈਂ ਉਹ 'ਚ ਹੀ ਰਹੂੰਗਾ।
ਹਾਂ, ਹਾਂ।
ਉਹ ਆਊ ਜ਼ਰੂਰ ਮਗਰ।
ਅੱਛਾ।
ਖਹਿੜਾ ਨਹੀਂ ਉਹਨੇ ਛੱਡਣਾ ਮੇਰਾ। ਤੇ ਤੂੰ ਮੈਨੂੰ ਨਾ ਤੜਕੇ ਵੇਲੇ ਸਦੇਹਾਂ 4 ਵਜੇ ਦੋਨਾਂ ਟਾਈਮ ਦੀ ਚੂਰੀ ਕੁੱਟ ਕੇ ਮੈਨੂੰ ਉੱਥੇ ਫੜਾਇਆ ਕਰ ਖੂਹ 'ਚ।
ਖੂਹ ਦੇ ਵਿੱਚ
ਹਾਂ, ਖੂਹ 'ਚ ਤੂੰ ਪਾਣੀ ਲੈਣ ਜਾਇਆ ਕਰ ਤੇ ਉਹ ਬਾਲਟੀ ਲਮਕਾਇਆ ਕਰ। ਮੈਂ ਉਹ 'ਚੋਂ ਚੂਰੀ ਕੱਢ ਲਿਆ ਕਰੂੰ, ਪਾਣੀ ਦੀ ਬਾਲਟੀ ਭਰ ਦਿਆ ਕਰੂੰ, ਤੂੰ ਘਰੇ ਆਪਦਾ ਤੌੜਾ ਭਰ ਕੇ ਘਰੇ ਆ ਜਾਇਆ ਕਰੀਂ।
ਅੱਛਾ, ਠੀਕ ਹੈ।
ਹਾਂ, ਨਾ ਕਿਸੇ ਨੂੰ ਪਤਾ ਲੱਗੇ ਵੀ ਕਿੱਧਰ ਜਾਂਦੀ ਹੈ, ਕੀ ਕਰਦੀ ਹੈ। ਤੂੰ ਤੜਕੇ ਸਦੇਹਾਂ ਆਇਆ ਕਰੀਂ।
ਉਹ ਕਹਿੰਦੀ ਵੀ ਠੀਕ ਹੈ। ਦੂਜੇ ਪੈਸੇ ਉਹਨੇ ਕੀ ਕੀਤਾ, ਨਹਾਉਣ ਵਾਲੀ ਕੋਲੇ ਚੁੰਡ ਸੀ, ਉੱਥੇ ਚੁੰਡ 'ਚ ਦੱਬ ਤੇ ਉਹਨੇ ਘਰ ਵਾਲੀ ਨੂੰ ਵੀ ਨਾ ਦੱਸਿਆ। ਅੱਛਾ। ਵੀ ਕਿੱਥੇ ਆ, ਕਿੱਥੇ ਨਹੀਂ।
ਠੀਕ ਹੈ।
ਉਹ ਸਾਰਾ ਦੱਬ ਕੇ ਤੇ ਉਹ ਖੂਹ 'ਚ ਵੜ ਗਿਆ, ਉੱਤਰ ਗਿਆ। ਉਹ ਵੀ ਆਇਆ ਮਗਰ ਦੂਜਾ ਉਹਦਾ ਬੇਲੀ ਨਿਕਲ ਕੇ ਆਇਆ ਉਹ, ਆਥਣ ਉੱਥਣ ਨੂੰ ਨਿਕਲਿਆ, ਦੂਜੇ ਦਿਨ ਮੁੜਿਆ ਉਹ, ਦੂਜੇ ਦਿਨ ਨੂੰ ਆਇਆ। ਆ ਕੇ ਉਹਨੇ ਵੇਖਿਆ ਤੇ ਉਹ ਪੁੱਛਿਆ ਕਿ ਘਰ ਵਾਲੀ ਨੂੰ ਉਹਦੇ ਨੂੰ, ਕਹਿੰਦਾ, "ਮੇਰਾ ਭਰਾ ਕਿੱਥੇ ਹੈ?" ਉਹ ਆਂਹਦੀ, "ਪਤਾ ਨਹੀਂ, ਤੇਰੇ ਕੋਲੇ ਗਿਆ ਸੀ, ਕਹਿੰਦਾ ਮੈਂ ਮੇਰੇ ਭਰਾ ਕੋਲੇ ਜਾਣਾ, ਅਸੀਂ ਕਿਤੇ ਕੰਮ ਜਾਵਾਂਗੇ। ਉਹ ਤਾਂ ਮੁੜ ਕੇ ਹੀ ਨਹੀਂ ਆਇਆ।
ਠੀਕ ਹੈ।
ਹਾਂ, ਤੂੰ ਦੱਸ ਕਿੱਥੇ ਹੈ? ਹਾਂ। ਉਹ ਤਾਂ ਆਇਆ ਨਹੀਂ। ਚੱਲ ਕੋਈ ਨਹੀਂ, ਮੈਂ ਭਾਲ ਲੂੰਗਾ, ਕਿੱਧਰ ਜਾਂਦਾ ਹੈ, ਭਾਲ ਲੂੰਗਾ ਮੈਂ, ਕੋਈ ਨਹੀਂ। ਅੱਛਾ। ਤੇ ਐਂ ਕਹਿ ਕੇ ਜੀ ਉਹ ਬਾਹਰ ਨਿਕਲ ਗਿਆ। ਬਾਹਰ ਨਿਕਲ ਕੇ ਸਾਰਾ ਦਿਨ ਉਹਨੇ ਨਿਗਾਹ ਰੱਖੀ, ਉਹ ਭੈਣ ਚੋ ਘਰੋਂ ਜਾਂਦੀ ਨਹੀਂ ਕਿਤੇ। ਨਾ ਹੀ ਘਰੇ ਕੋਈ ਆਇਆ। ਉਹ ਹੁਣ ਰਾਤ ਨੂੰ ਪੈ ਜਾ ਕਰੇ ਉਹਦੇ ਘਰ ਵਾਲੀ, ਉਹ ਉਹਨਾਂ ਦੇ ਕੋਠੇ ਤੇ ਚੜ੍ਹ ਕੇ ਬਹਿ ਜਾ ਕਰੇ।
ਅੱਛਾ, ਠੱਗ ਦੂਜਾ।
ਹਾਂ, ਦੂਜਾ ਠੱਗ ਪਾਸੇ ਦੀ ਚੜ੍ਹਿਆ ਕਰੇ, ਕੋਠੇ ਤੇ ਬਹਿ ਜਾ ਕਰੇ।
ਠੀਕ ਹੈ।
ਉਹਨੇ ਜਦੋਂ ਦੇਖਿਆ, ਉਹ 4 ਵਜੇ ਉੱਠੀ ਸੀ, 2 ਵਜੇ ਉੱਠੀ, 3 ਵਜੇ। 2-3 ਵਜੇ ਉੱਠ ਕੇ ਉਹਨੇ ਰੋਟੀਆਂ ਰਾਟੀਆਂ ਪਕਾਈਆਂ, ਚੂਰੀ ਕੁੱਟੀ ਕਰੀ ਤੇ 4 ਵਜੇ ਨੂੰ ਉਹਨੇ ਪਾ ਕੇ ਉਹਦੇ ਵਿੱਚ ਬੰਨ੍ਹ ਕੇ ਬਣਾ ਕੇ ਏਡੀਆਂ ਏਡੀਆਂ ਪਿੰਨੀਆਂ ਤੇ ਰੱਖ ਲਈਆਂ ਉਹਨੇ, ਬਾਲਟੀ ਲੈ ਲਈ, ਤੌੜਾ ਲੈ ਲਿਆ। ਹਾਂ। ਬਾਲਟੀ ਜਾ ਕੇ ਤੇ ਰੱਸਾ ਲੈ ਲਿਆ ਤੇ ਜਾ ਕੇ ਉਹਨੇ ਜੀ ਖੂਹ 'ਚ ਲਮਕਾ ਤਾ।
ਖੂਹ ਦੇ ਵਿੱਚ
ਖੂਹ 'ਚ ਲਮਕਾ ਤਾ। ਉਹਨੇ ਕੀ ਕੀਤਾ, ਉਹਨੇ ਆਪਦੀਆਂ ਚੂਰੀ ਦੀਆਂ ਪਿੰਨੀਆਂ ਕੱਢ ਲਈਆਂ ਤੇ ਥੱਲਿਓਂ ਪਾਣੀ ਦੀ ਬਾਲਟੀ ਭਰਤੀ ਉਹਨੇ, ਇੱਕ ਬਾਲਟੀ ਭਰ ਕੇ ਤੌੜੇ 'ਚ ਪਾ ਲਈ, ਇੱਕ ਹੋਰ ਕੱਢੀ, ਉਹ ਭਰ ਕੇ ਤੇ ਤੌੜਾ ਤੇ ਬਾਲਟੀ ਲੈ ਕੇ ਉਹ ਆਪਦੇ ਘਰੇ ਆ ਗਈ।
ਠੀਕ ਹੈ।
ਉਹ ਆਂਹਦਾ, ਲੈ, ਇਹ ਭੈਣ ਦਾ ਯਾਰ ਨਾ ਖੂਹ 'ਚ ਵੜਿਆ ਬੈਠਾ ਏ।
ਖੂਹ ਦੇ ਨਾਲ ਵਿੱਚ।
ਹਾਂ, ਵੀ ਹਾਂ, ਇਹ ਤਾਂ ਕੰਜਰ ਨੇ ਨਾ ਇਹ ਖੂਹ 'ਚ ਵੜ ਗਿਆ ਇਹ, ਤੇ ਕੋਈ ਨਹੀਂ, ਵੜ ਕੋਈ ਨਹੀਂ ਖੂਹ 'ਚ।
ਖੁੱਡ ਬਣਾਈ ਬੈਠਾ।
ਇੱਕ ਦੋ ਦਿਨ ਟੱਪੇ, ਉਹ ਪੂਰਾ ਕਰਦਾ ਰਿਹਾ, ਸਾਰੀ ਉਹਨੇ ਰੇਕੀ ਕਰੀ ਵੀ ਵਾਕਈ ਖੂਹ 'ਚ ਹੀ ਹੈ ਇਹ, ਕਿਧਰੇ ਨਹੀਂ ਗਿਆ। ਦੂਜੇ ਦਿਨ ਉਹਨੇ ਕੀ ਕੀਤਾ ਨਾ, ਸਦੇਹਾਂ ਹੀ, ਉਹ ਤਾਂ 2-3 ਵਜੇ ਉੱਠਦੀ ਸੀ, ਉਹ ਘੰਟਾ ਪਹਿਲਾਂ। ਉਹਨੇ ਕੀ ਕੀਤਾ, ਜਵਾਂ ਦਾ ਲਿਆ ਆਟਾ। ਹਾਂ। ਜਵਾਂ ਦਾ ਆਟਾ ਕਰਕੇ ਤੇ ਐਂ ਕਰਕੇ ਰੋਟੀਆਂ ਜਿਹੀਆਂ ਪਕਾ ਕੇ ਜਵਾਂ ਦੇ ਆਟੇ ਦੀਆਂ ਰੁੱਖੀਆਂ ਜਿਹੀਆਂ ਤੇ ਵਿੱਚੇ ਛਿਲਕ ਜੇ ਵਿੱਚੇ ਉਹ, ਤੇ ਰੋਟੀਆਂ ਪਕਾ ਕੇ 10-15 ਤੇ ਬੰਨ੍ਹ ਕੇ ਤੇ ਲੈ ਕੇ ਬਾਲਟੀ ਤੇ ਜਾ ਕੇ ਲਮਕਾ ਤੀਆਂ ਉਹ 'ਚ।
ਠੀਕ ਹੈ, ਪਹਿਲਾਂ ਲਮਕਾ ਤੀਆਂ
ਪਹਿਲਾਂ, 1 ਘੰਟਾ ਪਹਿਲਾਂ ਲਮਕਾ ਤੀਆਂ। ਜੋ 1 ਘੰਟਾ ਪਹਿਲਾਂ ਲਮਕਾ ਤੀਆਂ ਤੇ ਉਹ ਬੋਲਦਾ ਉਹਨੂੰ, ਉਹ ਕਹਿੰਦਾ, "ਆਹ ਕੀ?" ਉਹ ਆਂਹਦੀ, "ਕੀ?" ਅਖੇ, "ਆਹ ਤੂੰ ਰੁੱਖੀਆਂ ਰੋਟੀਆਂ ਜਵਾਂ ਦੀਆਂ, ਇਹ ਮੇਰੇ ਕਿਵੇਂ ਟੱਪਣਗੀਆਂ?" ਹਾਂ। ਉਹ ਕਹਿੰਦੀ, "ਮੈਂ ਹੋਰ ਕੀ ਕਰਾਂ, ਨਾ ਘਰੇ ਘਿਓ ਹੈ, ਨਾ ਘਰੇ ਸ਼ੱਕਰ ਹੈ, ਨਾ ਘਰੇ ਖੰਡ ਹੈ।" ਹਾਂ, ਠੱਗ ਨੇ ਆਵਾਜ਼ ਕੱਢੀ, ਬੁੜ੍ਹੀਆਂ ਵਾਲੀ ਆਵਾਜ਼ ਕਰਕੇ। ਉਹ ਆਂਹਦੀ, "ਮੈਂ ਕੀ ਕਰਾਂ ਹੁਣ, ਜਦੋਂ ਘਰੇ ਜਿਹੜੇ ਤੂੰ ਪੈਸੇ ਦਿੱਤੇ ਸੀ ਉਹ ਮੁੱਕ ਗਏ। ਤੇ ਹੁਣ ਘਰੇ ਉਹ ਆਂਹਦਾ ਮੁੱਕ ਤਾਂ ਗਏ ਤੇ ਜਿਹੜੇ ਉਹਦੇ ਨਾਲ ਚੁੰਡ 'ਚ, ਨਹਾਉਣ ਵਾਲੇ ਦੇ ਨਾਲ ਚੁੰਡ 'ਚ ਦੱਬੇ ਐ, ਹਾਂ, ਉਹ ਕਿਸੇ ਦਿਨ ਕੰਮ ਆਉਣਗੇ, ਉੱਥੋਂ ਕੱਢ ਲੈ ਜਿੰਨੇ ਕੁ ਲੋੜ ਐ।
ਅੱਛਾ।
ਉਹ ਆਂਹਦੀ, ਤੂੰ ਮੈਨੂੰ ਦੱਸਿਆ ਨਹੀਂ ਸੀ ਕਿੱਥੇ ਦੱਬੇ ਐ? ਅੱਛਾ। ਉਹ ਆਂਹਦਾ, ਉੱਥੋਂ ਕੱਢ ਲਾ ਤੇ ਮੁੜ ਕੇ ਉਵੇਂ ਮਿੱਟੀ ਪਾ ਕੇ ਦੱਬ ਦੀਂ। ਤੇ ਆਹ ਨਹੀਂ ਮੇਰੇ ਟੱਪਣੀਆਂ। ਅੱਛਾ। ਤੇ ਤੂੰ ਲਿਆ ਚੂਰੀ ਕੁੱਟ ਕੇ। ਹਾਂ, ਚੂਰੀ ਕੁੱਟ ਕੇ ਲਿਆ, ਜਿਵੇਂ ਹੈਗੀ ਫੇਰ ਹੀ ਖਾਧੀ ਜਾਊ। ਚਲੋ ਜੀ, ਉਹਨੇ ਤਾਂ ਖਿੱਚੀ ਬਾਲਟੀ, ਉੱਥੇ ਸਿੱਟੀ ਬਾਲਟੀ, ਉਹਨੇ ਚਲਾ ਕੇ ਪਰੇ ਮਾਰੀ। ਤੇ ਉਹ ਤਾਂ ਜੀ ਚੱਲ ਪਿਆ ਉਹਦੇ ਘਰ ਨੂੰ।
ਠੀਕ ਹੈ।
ਉਹਦੇ ਘਰ ਵਾਲੇ ਨੇ ਚੂਰੀ ਕੁੱਟ ਕੇ ਜਦੋਂ ਘਰੋਂ ਨਿਕਲੀ, ਉਹ ਘਰੇ ਵੜ ਗਿਆ।
ਉਧਰੋਂ ਉਹ ਤੁਰ ਪਈ,
ਉਧਰੋਂ ਉਹ ਤੁਰ ਪਈ, ਉਧਰੋਂ ਉਹ ਘਰੇ ਵੜ ਗਿਆ। ਉਹਨੇ ਨਹਾਉਣ ਵਾਲੇ ਕੋਲੋਂ ਚੁੰਡ ਪੱਟੀ ਤੇ ਜਿਹੜਾ ਸਮਾਨ ਸੀ ਕੱਢ ਲਿਆ।
ਕੱਢ ਲਿਆ, ਅੱਛਾ।
ਹਾਂ, ਸਾਰੇ ਪੈਸੇ ਕੱਢ ਲਏ, ਮੋਹਰਾਂ ਕੱਢ ਲਈਆਂ, ਸੋਨਾ ਕੱਢ ਲਿਆ। ਕੱਢ ਕੇ ਤੇ ਉਹ ਉਹਨੂੰ ਬੋਲਦਾ ਹੈ, ਉਹ ਇੰਨੇ ਉਹ ਵੀ ਜਾ ਵੜੀ ਘੰਟੇ ਬਾਅਦ।
ਉਹ ਪਹੁੰਚ ਗਈ ਉੱਥੇ?
ਹਾਂ, ਪਹੁੰਚ ਗਈ ਉਹ ਲੈ ਕੇ ਚੂਰੀ ਦੀਆਂ ਪਿੰਨੀਆਂ, ਦੇਸੀ ਘਿਓ ਵਾਲੀਆਂ ਪਿੰਨੀਆਂ ਲੈ ਕੇ ਜੋ ਪਹੁੰਚ ਗਈ, ਵਿੱਚੇ ਕਾਜੂ ਬਦਾਮ ਤੇ ਸਾਰਾ ਕੁਛ। ਉਹਨੇ ਜੋ ਜਾ ਕੇ ਲਮਕਾਈਆਂ ਤੇ ਉਹ ਠੱਗ ਬੋਲਦਾ ਉਹਨੂੰ, ਆਪਦੇ ਘਰ ਵਾਲੀ ਨੂੰ। ਉਹ ਆਂਹਦਾ, ਹੁਣ ਕਿੱਥੋਂ ਆ ਗਈਆਂ ਆਹ? ਹੁਣ ਘਿਓ ਕਿੱਥੋਂ ਆ ਗਿਆ ਤੇ ਉਹ ਕਿੱਥੋਂ ਆ ਗਿਆ? ਪਹਿਲਾਂ ਮੇਰੇ ਮੱਥੇ ਮਾਰੀਆਂ ਤੂੰ ਉਹ ਜਮਾਂ ਦੀਆਂ ਰੋਟੀਆਂ।
ਸੂੜੀ ਵਾਲੀਆਂ ਜਮਾਂ ਦੀਆਂ ਰੋਟੀਆਂ ਲੈ ਕੇ
ਹਾਂ, ਤੇ ਤੂੰ, ਉਹ ਆਂਹਦੀ, ਮੈਂ ਜਮਾਂ ਦੀਆਂ ਰੋਟੀਆਂ ਕਦੋਂ ਲੈ ਕੇ ਆਈ ਐ?
ਹਾਂ।
ਮੈਂ ਤਾਂ ਚੂਰੀ ਲੈ ਕੇ ਆਉਣੀ ਆ ਰੋਜ਼ ਤੇਰੇ ਵਾਸਤੇ।
ਅੱਛਾ।
ਜਦੋਂ ਉਹਨੇ ਆਖਿਆ, ਮੈਂ ਕਦੋਂ ਲੈ ਕੇ ਆਈ ਆਂ, ਮੈਂ ਤਾਂ ਚੂਰੀ ਲੈ ਕੇ ਆਈ ਆਂ। ਉਹ ਕਹਿੰਦਾ, ਅੱਛਾ, ਕੱਢ ਫਿਰ ਦਵਾ ਦਵ ਬਾਹਰ। ਉਹ ਤਾਂ ਉਹ ਸੀ ਠੱਗ ਦੂਜਾ। ਉਹ ਤਾਂ ਲੈ ਗਿਆ ਉਹ ਭੈਣ ਦੇ ਨਾਲ ਕੱਢ ਕੇ ਸਮਾਨ ਸਾਰਾ। ਮੈਂ ਤਾਂ ਉਹਨੂੰ ਦੱਸ ਬੈਠਾ ਵੀ ਕਿੱਥੇ ਦੱਬੇ ਐ। ਪੈਸੇ ਵੀ ਦੱਸ ਤੇ ਮੋਹਰਾਂ ਦੱਸਤੀਆਂ ਸਾਰੀਆਂ।
ਅੱਛਾ।
ਉਹ ਤਾਂ ਮੈਂ ਤਾਂ ਕਿਤੇ ਤੂੰ ਲੈ ਕੇ ਆਈ ਐ।
ਹਾਂ।
ਤੇ ਮੈਨੂੰ ਕੱਢ ਤੂੰ ਦਵਾ ਦਵ।
ਹਾਂ।
ਉਹਨੂੰ ਜੀ ਉੱਥੇ ਉਹਨੇ ਬਾਹਰ ਕੱਢਿਆ, ਖਿੱਚਿਆ, ਖੂਹ ਚੋਂ ਬਾਹਰ ਕੱਢ ਕੇ ਉਹ ਘਰੇ ਆ ਗਈ। ਘਰੇ ਆ ਕੇ ਜਦੋਂ ਦੇਖਿਆ, ਉੱਥੇ ਕੁਛ ਹੀ ਨਾ, ਪੱਟਿਆ ਪਿਆ ਸਾਰਾ ਹਾਂ, ਉਹ ਲੈ ਗਿਆ ਸਾਰਾ ਕੁਛ।
ਲੈ ਗਿਆ ਪੱਟ ਕੇ। ਹਾਂ।
ਲਿਜਾ ਕੇ ਵੱਜਿਆ, ਉਹ ਜਿਉਂ ਚੱਲਿਆ ਆਪਦੇ ਪਿੰਡ ਵੱਜਿਆ।
ਹਾਂ।
ਪਿੰਡ ਜਾ ਕੇ ਉਹ ਆਪਦੇ ਘਰ ਵਾਲੇ ਨੂੰ ਕਹਿੰਦਾ ਵੀ ਗੱਲ ਸੁਣ।
ਹਾਂ।
ਉਹ ਆਊ ਜ਼ਰੂਰ ਮਗਰ ਮੇਰੇ।
ਦੂਜਾ ਹੁਣ।
ਦੂਜਾ ਠੱਗ ਆਂਹਦਾ, ਉਹਨੇ ਮੇਰਾ ਖਹਿੜਾ ਨਹੀਂ ਛੱਡਣਾ ਗਾ।
ਹਾਂ।
ਖਹਿੜਾ ਤਾਂ ਉਹ ਛੱਡੂ ਔਖਾ ਹੀ।
ਹਾਂ।
ਤੇ ਹੁਣ ਮੈਂ ਬਾਹਰ ਤਾਂ ਜਾਂਦਾ ਨਹੀਂ, ਬਾਹਰ ਉਹਨੇ ਕਿਤੇ ਛੱਡਣਾ ਨਹੀਂ, ਭਾਲ ਲੂਗਾ।
ਹਾਂ।
ਮੈਂ ਨਾ ਸਾਹ ਘੁੱਟ ਕੇ ਘਰੇ ਹੀ ਪੈਣਾ।
ਅੱਛਾ।
ਤੇ ਤੂੰ ਜਦੋਂ ਆਇਆ ਨਾ, ਤੂੰ ਕਹਿ ਦੀਂ ਵੀ ਇਹ ਤਾਂ ਤੇਰੇ ਕੋਲੇ ਗਿਆ ਸੀ, ਪਤਾ ਨਹੀਂ ਕੀ ਖਾ ਕੇ ਆਇਆ, ਕੀ ਨਹੀਂ, ਇਹ ਤਾਂ ਆਉਂਦਾ ਹੀ ਮਰ ਗਿਆ।
ਅੱਛਾ।
ਮੈਨੂੰ ਕਹਿ ਗਿਆ ਸੀ, ਮੈਂ ਉਹਦੇ ਕੋਲੇ ਜਾਂਦਾ, ਭਰਾ ਕੋਲੇ, ਆਪਦੇ ਕੋਲੇ।
ਠੀਕ ਹੈ।
ਤੇ ਉੱਥੋਂ ਤੁਹਾਡੇ ਕੁਛ ਖਾ ਖੂ ਕੇ ਆਇਆ ਤੇ ਮਰ ਗਿਆ। ਤੇ ਆਪੇ ਜੋ ਮੁੜ ਜੂਗਾ ਵੀ ਬੰਦਾ ਮਰ ਗਿਆ, ਮੇਰੇ ਸਿਰ ਕਤਲ ਪਊਗਾ। ਤੇ ਮੁੜ ਜੂਗਾ ਉਹ।
ਆਪੇ ਡਰ ਕੇ ਮੁੜ
ਹਾਂ, ਡਰ ਕੇ ਮੁੜ ਜੂਗਾ। ਉਹ ਜੀ ਸਾਹ ਘੁੱਟ ਕੇ ਪੈ ਗਿਆ। ਉਹ ਵੀ ਜਾ ਵੜਿਆ ਮਗਰ।
ਅੱਛਾ।
ਆਂਹਦਾ, ਭਰਜਾਈ ਕਿੱਥੇ ਆ ਮੇਰਾ ਭਰਾ? ਉਹ ਆਂਹਦੀ ਉਹ ਪਿਆ, ਮਰਿਆ ਉਹ ਤਾਂ ਮੰਜੇ ਤੇ। ਆਉਂਦਾ ਹੀ ਮਰ ਗਿਆ, ਤੇਰੇ ਕੋਲੋਂ ਆਇਆ, ਪਤਾ ਨਹੀਂ ਆਂਹਦਾ ਸੀ ਮੈਂ ਮੇਰੇ ਭਰਾ ਕੋਲੇ ਜਾਂਦਾ। ਦੋ ਰਾਤਾਂ ਨਹੀਂ ਆਇਆ, ਤਿੰਨ ਰਾਤਾਂ।
ਹਾਂ।
ਤੇ ਅੱਜ ਹੀ ਆਇਆ ਸੀਗਾ। ਤੇ ਅੱਜ ਹੀ ਆਉਂਦਾ ਹੀ ਪੈ ਗਿਆ। ਆਂਹਦਾ ਮੈਨੂੰ ਪਤਾ ਨਹੀਂ ਕੀ ਖਵਾਤਾ ਉਹਨਾਂ ਨੇ। ਤੇਰੇ ਕੋਲੇ ਕੀ ਖਾਂਦੇ ਖਾਂਦੇ, ਕੀ ਖਾਧਾ ਤੁਸੀਂ, ਕੀ ਰੇਹ ਕੀਤਾ ਤੁਸੀਂ, ਕਿੱਥੇ ਲੈ ਕੇ ਗਿਆ ਸੀ ਇਹਨੂੰ?
ਅੱਛਾ, ਉਹ ਗਲ ਪੈ ਗਈ।
ਹਾਂ, ਉਹ ਗਲ ਪੈ ਗਈ। ਉਹ ਆਂਹਦਾ ਮੈਂ ਤਾਂ ਕੁਛ ਨਹੀਂ ਖਵਾਇਆ, ਚਲੋ ਮਰ ਗਿਆ ਤਾਂ ਕੋਈ ਨਹੀਂ, ਫਿਰ ਹੁਣ ਮੇਰਾ ਭਰਾ ਆ, ਅਕਸਰ ਮੈਂ ਤਾਂ ਸੰਸਕਾਰ ਕਰਕੇ ਜਾਊਂ ਇਹਦਾ। ਅੱਛਾ। ਹਾਂ, ਮੈਂ ਜਾਂਦਾ ਨਹੀਂ ਉੱਥੇ। ਉਹ ਭਾਈ ਬਹਿ ਗਿਆ ਉਹ। ਉਹਦੇ ਘਰ ਵਾਲੀ ਆਖੇ, ਤੂੰ ਜਾ, ਅਸੀਂ ਆਪੇ ਸੰਸਕਾਰ ਕਰ ਲਾਂਗੇ।
ਜੀ।
ਉਹ ਆਂਹਦਾ ਨਾ, ਮੈਂ ਤਾਂ ਸੰਸਕਾਰ ਕਰਕੇ ਜਾਊਂ। ਹੁਣ ਜੇ ਪਿੰਡ ਦਿਆਂ ਨੂੰ ਉਹਦੇ ਘਰ ਵਾਲੀ ਕਹੇ ਤਾਂ ਘਰ ਪਿੰਡ ਦੇ ਆਉਣ, ਪਿੰਡ ਦੇ ਨੇ ਕੀ ਨਹੀਂ ਆਉਣਾ ਸੀ?
ਪਿੰਡ ਦਾ ਕੋਈ ਆਇਆ।
ਹਾਂ, ਪਿੰਡ ਦਾ ਕੋਈ ਆਇਆ ਨਾ। ਪਿੰਡ ਦਾ ਆਇਆ ਨਾ ਤੇ ਉਹਨੇ ਕੀ ਕੀਤਾ, ਬਲਦ ਲੈ ਲਏ ਉਹਨੇ, ਖੋਲ੍ਹ ਲਏ, ਪੰਜਾਲੀ ਲਈ ਪਾ, ਗਿੱਟਿਆਂ ਨੂੰ ਪਾ ਲਿਆ ਰੱਸਾ ਉਹਦੇ, ਤੇ ਬਲਦਾਂ ਦੇ ਪੰਜਾਲੀ ਦੇ ਮਗਰ ਪਾ ਲਿਆ।
ਅੱਛਾ।
ਹਾਂ, ਵੀ ਭੈਣ ਚੋ ਜਦੋਂ ਆਪੇ ਇਹ ਖਿੱਚਿਆ ਤੇ ਪਤਾ ਲੱਗਿਆ ਥੱਲੇ ਤੇ ਉੱਠ ਖੜੂ। ਨਾ ਜੀ, ਉਹਨੇ ਕੀ ਉੱਠਣਾ ਸੀ। ਖਿੱਚ ਕੇ ਉਹ ਸਿਵਿਆਂ ਚ ਲੈ ਗਿਆ। ਸਿਵਿਆਂ ਚ ਲਿਜਾ ਕੇ ਉਹਨੇ ਲਾਹਤਾ ਉੱਥੇ।
ਵੀ ਪਿੰਡ ਦਾ ਕੋਈ ਮੈਂ ਇਕੱਲੇ ਲੈ ਚੱਲਦਾ।
ਹਾਂ, ਵੀ ਮੈਂ ਇਕੱਲੇ ਲੈ ਚੱਲਦਾ, ਹੁਣ ਮੇਰਾ ਤਾਂ ਭਰਾ ਹੈ, ਮੈਂ ਤਾਂ ਸਸਕਾਰ ਹੀ ਇਹਨੂੰ। ਤੇ ਕੋਈ ਨਹੀਂ, ਮੈਂ ਸਸਕਾਰ ਕੇ ਜਾਊਂ। ਸਿਵਿਆਂ ਚ ਲੈ ਗਿਆ। ਹੁਣ ਉਹਦੇ ਘਰ ਵਾਲੇ ਨੂੰ ਪਤਾ ਹੀ ਸੀ ਵੀ ਇਹ ਜਿਉਂਦਾ ਹੀ ਹੈ, ਇਹਨੂੰ ਕੀ ਹੁੰਦਾ। ਤੇ ਉੱਥੇ ਜਾ ਕੇ ਉਹਨੇ ਰੱਸਾ ਲਾਹਤਾ, ਬਲਦ ਛੱਡ ਤੇ। ਆਪਣਾ ਉਹ ਪਾਸੇ ਹੋ ਕੇ ਬਹਿ ਗਿਆ। ਕਿਤੇ ਨਾ ਕਿਤੇ ਤਾਂ ਉੱਠੂ ਹੀ ਉੱਠੂ ਇਹ। ਉਹ ਬੈਠਾ। ਉੱਥੇ ਚਾਰ ਚੋਰ ਆਏ।
ਹੈਂ।
ਅੱਗੇ ਚੋਰ ਨਾ ਕਾਲੀ ਮਾਤਾ ਨੂੰ ਮੰਨਦੇ, ਮੁਰਦੇ ਨੂੰ ਮੰਨਦੇ, ਬਹੁਤ ਮੰਨਦੇ।
ਅੱਛਾ, ਕਾਲੀ ਮਾਤਾ ਨੂੰ।
ਹਾਂ, ਕਾਲੀ ਮਾਤਾ ਨੂੰ ਮੰਨਦੇ ਤੇ ਚੋਰ ਮੁਰਦਿਆਂ ਨੂੰ ਵੀ ਮੰਨਦੇ, ਮੱਥਾ ਟੇਕਦੇ ਸਿਵਿਆਂ 'ਚ। ਸਿਵਿਆਂ 'ਚ ਹੋ ਕੇ ਜਾਂਦੇ। ਤੇ ਉਹ ਸਿਵਿਆਂ 'ਚ ਆਏ, ਸਿਵਿਆਂ 'ਚ ਮੱਥਾ ਟੇਕਣ, ਉੱਥੇ ਉਹਨਾਂ ਨੇ ਆਖਿਆ ਵੀ ਮੁਰਦਾ ਪਿਆ। ਉਹਨਾਂ ਨੇ ਮੱਥਾ ਟੇਕਿਆ। ਇੱਕ ਕਹਿੰਦਾ ਵੀ ਮੈਂ ਨਾ ਇਹਦੇ ਲੀੜੇ ਪਵਾ ਕੇ ਜਾਵਾਂ। ਦੂਜਾ ਕਹਿੰਦਾ ਵੀ ਇਹਨੂੰ ਮੈਂ ਵਧੀਆ ਨਵ੍ਹਾ ਧਵਾ ਕੇ ਇਹਦੇ ਬੂਟ ਲੈ ਕੇ ਆਵਾਂ, ਚੰਗੇ ਜੋੜੇ, ਕੱਢਵੀਂ ਜੁੱਤੀ ਪਵਾਵਾਂ।
ਅੱਛਾ ਜੀ।
ਤੀਜਾ ਕਹਿੰਦਾ ਵੀ ਮੈਂ ਇਹਦੇ ਕੋਲੇ ਨਾ ਸਾਰਾ ਕਿਰਿਆ ਕਰਮ ਧਰ ਕੇ ਜਾਵਾਂ, ਕਰਨ ਵਾਲਾ ਸਮਾਨ ਜਿਹੜਾ ਸੰਸਕਾਰ ਤੇ।
ਠੀਕ ਹੈ ਜੀ।
ਚੰਨਣ ਦੀ ਲੱਕੜ, ਐਰਾ ਵਗੈਰਾ, ਧੂਪ ਧੱਪਾ। ਜਦੋਂ ਇਹਦਾ ਕਿਸੇ ਨੇ ਸੰਸਕਾਰ ਕੀਤਾ, ਉਹ ਵਿੱਚ ਪਾ ਦੂ, ਸਾਰਾ ਸਮਾਨ ਮੈਂ ਦੇਊਂ।
ਠੀਕ ਹੈ ਜੀ।
ਇੱਕ ਉਹਨਾਂ 'ਚ ਨਾਸਤਕ ਸੀ ਚੋਰਾਂ 'ਚ। ਉਹ ਕਹਿੰਦਾ ਵੀ ਮੈਨੂੰ ਵਧੀਆ ਸਮਾਨ ਮਿਲ ਜੇ ਸਾਨੂੰ, ਚੰਗਾ ਚੋਰੀ ਦਾ ਸਮਾਨ ਹੱਥ ਲੱਗ ਜੇ, ਮੈਂ ਇਹਦੇ ਦੰਦ ਕੱਢਾਂ।
ਅੱਛਾ ਜੀ।
ਦੰਦ ਕੱਢ ਕੇ ਜਾਵਾਂ ਮੈਂ ਇਹਦੀ। ਉਹ ਸਾਰੇ ਭਾਈ ਚਾਰੇ ਮੱਥਾ ਟੇਕ ਕੇ ਉੱਥੋਂ ਤੁਰ ਪਏ। ਅਗਾਂਹ ਗਏ ਪਿੰਡ 'ਚ ਕਿਸੇ ਚੰਗੇ ਸ਼ਾਹੂਕਾਰ ਦੇ, ਉਹਨਾਂ ਨੂੰ ਬਹੁਤ ਚੰਗਾ ਸਮਾਨ ਮਿਲਿਆ। ਚੋਰੀ ਦਾ ਬਹੁਤ ਉਹਨਾਂ ਨੇ ਮੋਟਾ ਸਮਾਨ ਹੱਥ ਲੱਗਿਆ। ਮੋਟਾ ਸਮਾਨ ਹੱਥ ਲੱਗਿਆ, ਉਹਨਾਂ ਨੇ ਆ ਕੇ ਸਮਾਨ ਚੱਕਿਆ, ਲੱਦਿਆ ਸਾਰਾ, ਫੜਿਆ ਤੇ ਉਹ ਕਹਿੰਦੇ ਵੀ ਆਪਾਂ ਹੁਣ ਸੁੱਖ ਦੇਈਏ ਆਪਾਂ ਹਾਂ, ਮੁਰਦੇ ਦੀ ਉਹਦੀ।
ਮੁਰਦੇ ਉੱਥੋਂ ਦੀ।
ਤੇ ਆਪਣੀ ਸੁੱਖ ਨਾ ਤਾਂ ਪੂਰੀ ਹੋ ਗਈ। ਉਹ ਹੁਣ ਜਿਹਨੇ ਲੀੜੇ ਸੁੱਖੇ ਸੀ ਲੀੜੇ ਲੈ ਲਏ, ਜਿਹਨੇ ਜੋੜੇ ਸੁੱਖੇ ਸੀ ਜੋੜੇ ਲੈ ਲਏ। ਤੇ ਜਿਹਨੇ ਭਾਈ ਉਹ ਸਮਾਨ ਸੁੱਖਿਆ ਸੀ ਉਹਦਾ ਕਿਰਿਆ ਕਰਮ ਦਾ, ਉਹ ਸਮਾਨ ਲੈ ਲਿਆ। ਜਾ ਕੇ ਉੱਥੇ ਭਾਈ ਟੇਕਤਾ ਮੱਥਾ ਉਹਨਾਂ ਨੇ, ਜੀੜੇ ਨੇ ਹਾਂ, ਠੱਗ ਉੱਥੇ ਪਿਆ।
ਉਹ ਠੱਗ ਉੱਥੇ ਹੀ ਪਿਆ। ਦੂਜਾ ਵੀ ਲੁਕਿਆ ਬੈਠਾ ਕਿ ਹਿੱਲੂਗਾ ਇਹ।
ਦੂਜਾ ਪਾਸੇ ਬੈਠਾ ਲੁਕਿਆ। ਹਾਂ, ਅੱਛਾ, ਉਹ ਸਾਰੇ ਖੜ੍ਹੇ ਤੇ ਜਦੋਂ ਚੌਥੇ ਦੀ ਵਾਰੀ ਆ ਗਈ, ਉਹਦਾ ਵੀ ਤੁਸੀਂ ਆਪਦੀ ਸੁੱਖਣਾ ਲਾਹਤੀ, ਹੁਣ ਮੇਰੀ ਰਹਿ ਗਈ। ਤੁਸੀਂ ਪਰੇ ਹੋਵੋ, ਮੈਂ ਇਹਦੇ ਦੰਦ ਕੱਢਣੇ ਆ। ਉਹਦੇ ਵੀ ਕੱਢ ਲਾ। ਉਹਨੇ ਜਦੋਂ ਦੰਦ ਤੇ ਧਰ ਕੇ ਚੀਜ਼ ਤੇ ਮਾਰਿਆ ਉੱਤੇ ਡਲਾ, ਤੇ ਉਹ ਤਾਂ ਜੀ ਜਦੋਂ ਦੰਦ ਪੱਟਿਆ, ਹੁਣ ਜਿਉਂ ਦੰਦ ਐਂ ਪੱਟਣਾ ਕੋਈ ਚੀਜ਼ ਮਾਰ ਕੇ, ਕਿੱਥੇ ਝੱਲੀਦਾ ਇੰਨਾ ਦਰਦ।
ਹਾਂਜੀ।
ਤੇ ਜਦੋਂ ਉਹਦੇ ਦਰਦ ਹੋਇਆ, ਤੇ ਉਹ ਤਾਂ ਜੀ ਉੱਠ ਖੜ੍ਹਾ, ਜਦੋਂ ਉਹਨੇ ਕੀਤਾ ਆਊ, ਹਾਂ, ਹਾਏ ਹਾਏ ਕੀਤਾ ਤੇ ਨਿਕਲੀ ਹਾਏ। ਚੋਰ ਤਾਂ ਭੱਜ ਗਏ ਛੱਡ ਕੇ ਸਾਰਾ ਕੁਛ।
ਉਹਨੇ ਕਿਹਾ ਜਿਉਂਦਾ ਹੋ ਗਿਆ ਤਾਂ।
ਮੁਰਦਾ ਜਿੰਦਾ ਹੋ ਗਿਆ। ਵੀ ਭੈਣ ਚੋ ਭੂਤ ਬਣ ਗਏ ਤਾਂ ਖਾ ਜੂਗਾ। ਉਹ ਭਾਈ ਚਾਰੇ ਭੱਜ ਲਏ।
ਅੱਛਾ ਜੀ।
ਚਾਰੇ ਭੱਜ ਲਏ ਤੇ ਜਿਹੜਾ ਉਹਨਾਂ ਦਾ ਸਮਾਨ ਸੀ ਲੁੱਟਿਆ ਸਾਰਾ ਉੱਥੇ ਰਹਿ ਗਿਆ।
ਉਹ ਉੱਥੇ ਰਹਿ ਗਿਆ।
ਹਾਂ, ਉਹ ਤਾਂ ਲੈ ਭੱਜ। ਜਿਹੜਾ ਦੂਜਾ ਠੱਗ ਸੀ ਉਹ ਆ ਗਿਆ, ਉਹ ਨਿਕਲਿਆ।
ਉਹ ਨਿਕਲਿਆ।
ਹਾਂ। ਉਹ ਆਂਹਦਾ, ਹਾਂ ਵੀ ਦੱਸ ਹੁਣ ਕਿਵੇਂ ਹੈ? ਹਾਂ। ਉਹ ਆਂਹਦਾ, ਉਹ ਤਾਂ ਠੀਕ ਹੈ, ਉਹ ਤਾਂ ਫੇਰ ਵੰਡ ਲਾਂਗੇ। ਹਾਂ। ਆਹ ਤਾਂ ਵੰਡ ਲਾ ਜਿਹੜਾ ਆਹ ਸਮਾਨ ਪਿਆ ਹੈ।
<laughs> ਜਿਹੜਾ ਛੱਡ ਕੇ ਭੱਜੇ।
ਜਿਹੜਾ ਛੱਡ ਕੇ ਭੱਜ ਗਏ। ਉਹ ਦੋਨੇ ਸਿਵਿਆਂ 'ਚ ਬਹਿ ਕੇ ਨਾ ਤੇ ਉਹ ਵੰਡਣ ਲੱਗ ਗਏ।
ਅੱਛਾ।
ਉੱਥੋਂ ਉਹ ਵੰਡਣ ਲੱਗ ਗਏ। ਅੱਛਾ ਜੀ, ਤੀਜਾ ਭਾਗ ਫੇਰ ਲੈ ਕੇ ਆਵਾਂਗੇ ਵੀ ਕਿਵੇਂ ਉਹ ਸਮਾਨ ਵੰਡਦੇ ਆ। ਹਾਂਜੀ। ਤੇ ਉਹ ਸਮਾਨ ਜਿਹੜਾ ਵੰਡਿਆ, ਉਹ ਤੋਂ ਕੀ ਅਗਾਂਹ ਰੋਹ ਚੱਲੀ, ਲੋਕ ਅੱਜ ਤੀਕਰ ਵੀ ਉਸ ਰੋਹ ਨੂੰ ਯਾਦ ਕਰਦੇ ਆ।
ਜੀ, ਜੀ, ਜੀ।
ਹਾਂ, ਵੀ ਜਿਹੜੀ ਆਂਹਦੇ ਆ ਨਾ, ਜਾਂਦੇ ਚੋਰ ਦੀ ਪੱਗ ਸਹੀ, ਹਾਂਜੀ, ਇਹ ਉੱਥੋਂ ਚੱਲੀ ਹੈ। ਹਾਂਜੀ। ਹਾਂ, ਉਹਨਾਂ ਨੇ ਚਲਾਈ ਹੈ ਇਹ। ਤੇ ਇਹ ਤੀਜੇ ਭਾਗ 'ਚ ਤੁਹਾਨੂੰ ਦੱਸਾਂਗੇ। ਹਾਂ, ਜੇ ਤੁਹਾਨੂੰ ਇਹ ਚੰਗਾ ਲੱਗਿਆ ਤਾਂ ਤੁਹਾਨੂੰ ਤੀਜਾ ਭਾਗ ਸੁਣਾਵਾਂਗੇ। ਇਹਨੂੰ ਸ਼ੇਅਰ ਕਰੋ, ਲਾਈਕ ਕਰੋ। ਇਹ ਦੱਸਾਂਗੇ ਤੁਹਾਨੂੰ, ਇਸ ਤੋਂ ਬਾਅਦ ਕੋਈ ਨਵੀਂ ਸਟੋਰੀ ਤੁਹਾਨੂੰ ਹੋਰ ਸੁਣਾਵਾਂਗੇ, ਹੋਰ ਚਲਾਵਾਂਗੇ।
ਸਾਰਿਆਂ ਦਾ ਧੰਨਵਾਦ ਜੀ।
ਸਾਰਿਆਂ ਦਾ ਧੰਨਵਾਦ ਜੀ। ਜੇ ਕੋਈ ਵੱਧ ਘੱਟ ਕੀ ਬੋਲਿਆ ਗਿਆ ਹੋਵੇ, ਕਿਸੇ ਦੇ ਖਿਲਾਫ ਬੋਲਿਆ ਹੋਵੇ, ਉਹਦੀ ਵੀ ਮਾਫੀ ਦੇਣੀ। ਉਹ ਸਾਰੇ ਖੁਸ਼ ਰਹੋ, ਸਾਰਿਆਂ ਨਾਲ ਹੀ, ਸਾਰਿਆਂ ਦਾ ਹੀ ਸਤਿਕਾਰ ਕਰੋ, ਵੱਡਿਆਂ ਦਾ ਵੀ, ਛੋਟਿਆਂ ਦਾ ਵੀ। ਨਫ਼ਰਤ ਨੂੰ ਦਿਲ ਚੋਂ ਕੱਢੋ।
ਜੀ, ਜੀ।
ਹਾਂ, ਤੇ ਸਭ ਤੋਂ ਧੰਨਵਾਦ ਜੀ ਸਾਰਿਆਂ ਨੂੰ।
ਧੰਨਵਾਦ ਜੀ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਨਮਸਤੇ।